ਖੜ੍ਹੇ ਟਰੱਕ ਨੇ ਪੱਟਤੇ ਚੌਵੀ ਘੰਟਿਆਂ 'ਚ ਦੋ ਘਰ। ਸੜਕ ਤੇ ਖੜਾ ਟਰੱਕ ਵੰਡ ਰਿਹਾ ਮੌਤਾਂ। ਕਿਸੇ ਨੇ ਗੁੱਸੇ ਵਿੱਚ ਆ ਕੇ ਲਗਾਈ ਟਰੱਕ ਨੂੰ ਅੱਗ। ਜੀ ਹਾਂ, ਤੁਸੀਂ ਸਹੀ ਸੁਣਿਆ ਹੈ, ਕਿਉਂਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਇੱਕ ਸੜਕ ਦੇ ਕਿਨਾਰੇ ਖੜੇ ਟਰੱਕ ਨੇ ਦੋ ਜਾਨਾਂ ਲੈ ਲਈਆਂ ਨੇ। ਪਹਿਲਾਂ ਟਰੱਕ ਨੇ ਇੱਕ ਵਿਅਕਤੀ ਦੀ ਜਾਨ ਲਈ ਤੇ ਚੌਵੀ ਘੰਟੇ ਬਾਅਦ ਸੜਕ ਤੇ ਖੜੇ ਇਸ ਟਰੱਕ ਦੇ ਨਾਲ ਕੰਮ ਤੋਂ ਪਰਤ ਰਹੇ ਇੱਕ ਵਿਅਕਤੀ ਦਾ ਮੋਟਰਸਾਈਕਲ ਜਾ ਟਕਰਾਇਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮਾਮਲਾ ਮਾਛੀਵਾੜਾ ਦੇ ਸਰਹਿੰਦ ਨਹਿਰ ਦੇ ਕਿਨਾਰੇ ਖੜੇ ਇੱਕ ਟਰੱਕ ਦਾ ਹੈ, ਜਿਸ ਨੇ ਚੌਵੀ ਘੰਟਿਆਂ ਅੰਦਰ ਦੋ ਘਰ ਪੱਟ ਦਿੱਤੇ ਨੇ। ਜਾਣਕਾਰੀ ਮਿਲੀ ਹੈ ਕਿ ਬਿੱਲੋ ਪਿੰਡ ਦਾ ਇੱਕ ਹਲਵਾਈ ਸਮਰਾਲਾ ਤੋਂ ਵਿਆਹ ਸਮਾਗਮ ਤੋਂ ਕੰਮ ਕਰਕੇ ਮੋਟਰਸਾਈਕਲ ਤੇ ਆਪਣੇ ਘਰ ਵਾਪਸ ਪਰਤ ਰਿਹਾ ਸੀ, ਲੇਕਿਨ ਉਸ ਨੂੰ ਨਹੀਂ ਪਤਾ ਸੀ ਕਿ ਸੜਕ ਦੇ ਕਿਨਾਰੇ ਖੜਾ ਇੱਕ ਟਰੱਕ ਉਸ ਨੂੰ ਉਡੀਕ ਰਿਹਾ ਹੈ ਤੇ ਉਹ ਘਰ ਵਾਪਸ ਨਹੀਂ ਜਾ ਸਕੇਗਾ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਪ੍ਰਸ਼ਾਸਨ ਵੱਲੋਂ ਇਸ ਟਰੱਕ ਨੂੰ ਸੜਕ ਤੋਂ ਹਟਾਉਣਾ ਚਾਹੀਦਾ ਸੀ ਜਾਂ ਇਸ ਦੇ ਆਲੇ-ਦੁਆਲੇ ਬੈਰੀਕੇਡ ਲਗਾਉਣੇ ਚਾਹੀਦੇ ਸੀ।
ਇਹ ਇੱਥੋਂ ਹਲਵਾਈ ਦਾ ਕੰਮ ਕਰਦੇ ਨੇ ਜੀ, ਇਹ ਸਮਰਾਲੇ ਤੋਂ ਕੰਮ ਕਰਕੇ ਆ ਰਹੇ ਸੀਗੇ। ਇਹ ਗੱਡੀ ਪਰਸੋਂ ਦੀ ਖੜੀ ਹੈ ਇੱਥੇ, ਤਿੰਨ ਪਹਿਲਾਂ, ਦੋ ਪਹਿਲਾਂ accident ਹੋ ਗਏ। ਇਹ ਪੁਲਿਸ ਮੁਲਾਜ਼ਮ ਨੇ ਐਸਐਚਓ ਸਿੰਘ ਉਰੇ ਆਪਣੇ, ਇਹਨਾਂ ਨੇ ਗੱਡੀ ਨਹੀਂ ਚੁਕਵਾਈ ਹੈਗੀ। ਪਹਿਲਾਂ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੀ ਬਾਡੀ ਜਮ੍ਹਾਂ ਕਰਵਾ ਕੇ ਉਹਨਾਂ ਦੇ ਬੰਦੇ ਦੀ ਡਿਊਟੀ ਲਾਤੀ ਇੱਥੇ, ਕਹਿੰਦੇ ਵੀ ਗੱਡੀ ਦੀ ਰਾਖੀ ਕਰੋ, ਗੱਡੀ ਚੋਰੀ ਨਾ ਹੋ ਜਾਵੇ। ਇਹਨਾਂ ਨੂੰ ਤਿੰਨ accident ਹੋਣ ਦੇ ਬਾਵਜੂਦ ਕੋਈ ਹੈਡਰਾ ਨਹੀਂ ਮਿਲਿਆ ਇਹਨਾਂ ਨੂੰ।
ਤੁਹਾਡੇ ਫਾਦਰ ਸਾਹਿਬ ਸਮਰਾਲੇ ਤੋਂ ਆ ਰਹੇ ਸੀਗੇ ਜੀ?
ਸਮਰਾਲੇ ਤੋਂ ਇਹ ਸਾਈ ਲਾ ਕੇ ਆ ਰਹੇ ਸੀਗੇ ਪੈਲਸ ਤੋਂ ਜੀ।
ਕੀ ਕੰਮ ਕਰਦੇ ਨੇ?
ਹਲਵਾਈ ਦਾ ਕੰਮ ਕਰਦੇ ਨੇ ਜੀ।
ਇਹਦਾ ਮਤਲਬ ਗੱਡੀ ਤਿੰਨ ਦਿਨਾਂ ਤੋਂ ਉਰੇ ਰਾਤ
ਤਿੰਨ ਦਿਨ ਤੋਂ ਗੱਡੀ ਖੜੀ ਹੈ ਜੀ ਇਹ।
ਤੇ ਪੁਲਿਸ ਦੀ ਕਾਰਵਾਈ
ਪੁਲਿਸ ਮੁਲਾਜ਼ਮ ਜਿਹੜੇ ਸੀਨੀਅਰ ਇਹਨਾਂ ਦੇ ਮਤਲਬ ਅਧਿਕਾਰੀ ਨੇ ਮਾਛੀਵਾੜੇ ਥਾਣੇ ਤੋਂ, ਉਹ ਕਹਿੰਦੇ ਅਸੀਂ ਟਾਹਣੀਆਂ ਲਾ ਕੇ ਟ੍ਰੈਫਿਕ ਕੰਟਰੋਲ ਕਰ ਰਹੇ ਸੀਗੇ।
ਤੇ ਹੋਰ ਹਾਦਸੇ ਦੀ ਉਡੀਕ ਹੋ ਰਹੀ ਸੀ?
ਹਾਂਜੀ ਹਾਂ, ਅਸੀਂ ਮੁੜ ਕੇ ਫਿਰ ਅਸੀਂ ਆਪਣੀ ਗੱਡੀ ਲਿਆ ਕੇ ਮਾਰਦੇ ਹਾਂ ਜੀ ਇਹਦੇ ਵਿੱਚ, ਅਸੀਂ ਮਰਦੇ ਹਾਂ। ਹੁਣ ਅਸੀਂ ਇਦਾਂ ਤਾਂ ਜਾਂਦੇ ਨਹੀਂ ਹੈਗੇ ਹੁਣ ਇੱਥੋਂ।
ਹੁਣ ਤੁਸੀਂ ਜਾਮ ਲਾ ਰੱਖਿਆ, ਲਾਸ਼ ਚੱਕਣੀ ਲਾਸ਼ ਚੱਕਣੀ ਤੇ ਮੰਗ ਕੀ ਕਰਦੇ ਹੋ?
ਜਾਮ ਲਾ ਰੱਖਿਆ ਜੀ ਬਿਲਕੁਲ। ਉਹ ਗੱਡੀ ਦੇ ਮਾ- ਗੱ- ਗੱਡੀ ਦੇ ਗੱਡੀ ਦੇ ਮਾਲਕ ਆਉਣਗੇ ਜੀ, ਫਿਰ ਦੇਖਦੇ ਹਾਂ।
ਕੱਲ ਇਨਸੀਡੈਂਟ, ਕੱਲ ਸਾਡਾ ਬ੍ਰਦਰ ਇੱਥੇ ਪੂਰਾ ਹੋਇਆ, ਅੱਠ ਵਜੇ accident ਹੋਇਆ, ਠੀਕ ਹੈ ਨਾ ਜੀ। ਔਰ ਸਵੇਰੇ ਆਪਾਂ ਥਾਣੇ 'ਚ ਗਏ ਆ, ਨੌ ਵਜੇ ਦੇ ਗਏ ਆ, ਨੌ ਵਜੇ ਤੋਂ ਆਪਾਂ ਸੱਤ ਅੱਠ ਅੱਠ ਵਜੇ ਤੋਂ ਵਾਪਸ ਆਏ ਆ। ਉਹਨਾਂ ਨੂੰ ਬਾਰ-ਬਾਰ ਕਿਹਾ ਕਿ ਨੈਕਸਟ ਕੋਈ ਐਸਾ ਨਾ ਹੋ ਜਾਏ, ਬੈਰੀਕੇਡਿੰਗ ਕਰ ਦਿਓ। ਸੇਫਟੀ ਦੇ ਪਰਪਸ ਨਾਲ ਵੀ ਆਪਾਂ ਉਹਨਾਂ ਨੇ ਡਿਸਕਸ ਕੀਤੀ ਹੈ, ਕੋਈ ਰਿਸਪੌਂਸ ਨਹੀਂ। ਕੱਲ ਦੀ ਜਿਹੜੀ ਡੈੱਡ ਬੋਡੀ ਪਈ ਉੱਥੇ, ਉਹਦਾ ਪੋਸਟਮਾਰਟਮ ਨਹੀਂ ਹੋਇਆ। ਸਾਹਮਣੇ ਵਾਲੀ ਪਾਰਟੀ ਨਾਲ ਪੁਲਿਸ ਕੰਟੈਕਟ ਵਿੱਚ ਕੋਈ ਇਨਫੋਰਮੇਸ਼ਨ ਨਹੀਂ, ਕੋਈ ਕੁਝ ਵੀ ਨਹੀਂ। ਹੁਣ ਵੀ ਇੱਥੇ ਕੋਈ ਸੇਫਟੀ ਦੀ ਬੰਦੋਬਸਤ ਨਹੀਂ ਸੀ। ਉਹ ਉਲਟਾ ਕੱਲ ਸਾਡਾ ਹੀ ਇੱਥੇ ਮੁੰਡਾ ਪੂਰਾ ਹੋਇਆ accident ਆ, ਉਹ ਸਾਨੂੰ ਹੀ ਪਹਿਰੇਦਾਰੀ ਵਾਸਤੇ ਲਗਾਇਆ ਹੈ। ਅੱਜ ਅਗਰ ਮੁੰਡਾ ਨਾ ਇੱਥੇ ਖੜਿਆ ਹੁੰਦਾ ਤੇ ਇਹ ਵੀ ਬੰਦਾ ਮਰਿਆ ਹੋਇਆ ਪਿਆ ਰਹਿਣਾ ਸੀ। ਉਹਨੇ ਹੀ ਫੋਨ ਕਰਕੇ ਸਾਰੇ ਮੁੰਡਿਆਂ ਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ accident ਇੱਥੇ ਹੁਣ ਫਿਰ ਹੋ ਗਿਆ ਹੈ।
ਸਾਡਾ ਕੱਲ ਮਾਮਾ ਪੂਰਾ ਹੋਇਆ ਜੀ ਇੱਥੇ, ਠੀਕ ਹੈ ਜੀ। ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ ਪੁਲਿਸ ਵਾਲਿਆਂ ਦੀ, ਠੀਕ ਹੈ ਜੀ। ਹਜੇ ਤੱਕ ਗੱਡੀ ਦਾ ਮਾਲਕ ਨਹੀਂ ਪਹੁੰਚਿਆ, ਡਰਾਈਵਰ ਨਹੀਂ ਉਰੇ ਸੱਦਿਆ ਜੀ। ਸਾਨੂੰ ਕਹਿੰਦੇ ਅੱਧੇ ਘੰਟੇ ਜਾ ਰਿਹਾ, ਡੇਢ ਘੰਟੇ ਜਾ ਰਿਹਾ ਜੀ। ਤਿੰਨ ਵਜੇ ਦਾ ਟਾਈਮ ਦਿੱਤਾ ਹੋਇਆ। ਸਾਡੇ ਰਿਸ਼ਤੇਦਾਰ, ਮੇਰੇ ਮਾਮਾ ਮਾਸੜ ਜੀ ਸਾਰੇ ਪਰੇਸ਼ਾਨ ਹੋ ਗਏ ਥਾਣੇ 'ਚ ਹੀ। ਫੇਰ ਹੁਣ ਮੈਂ ਫੋਨ ਕਰਿਆ ਜੀ, ਜ਼ਿਆਦਾ ਇਨਸੀਡੈਂਟ ਹੋਇਆ।
ਪੈਰਾ ਸਾਨੂੰ ਕਹਿੰਦੇ ਪੈਰਾ ਕੀ ਤੁਸੀਂ ਦਿਓ ਜੀ, ਦੱਸੋ ਸਾਨੂੰ ਕਹਿੰਦੇ।
ਤੁਹਾਡੇ ਬੰਦੇ ਦਾ ਕੱਲ accident ਹੋਇਆ?
ਹਾਂਜੀ, ਮੇਰਾ ਮਾਮਾ ਜੀ ਸਖਾ।
ਕਿਹੜੇ ਪਿੰਡ ਤੋਂ ਸੀਗੇ ਜੀ ਉਹ?
ਬਲੋਲਪੁਰ ਤੋਂ ਆ ਜੀ।
ਉਹਦੀ ਡੈਥ ਹੋ ਗਈ?
ਹਾਂਜੀ, ਡੈਥ ਹੋ ਗਈ ਜੀ, ਛੋਟੀਆਂ ਛੋਟੀਆਂ ਕੁੜੀਆਂ ਜੀ। ਸਾਨੂੰ ਇਨਸਾਫ ਚਾਹੀਦਾ ਜੀ।
ਨਹੀਂ, ਇਹ ਟਰੱਕ ਕੱਲ੍ਹ ਦਾ ਹੀ ਉਰੇ ਖੜਾ?
ਹਾਂਜੀ, ਕੱਲ ਸ਼ਾਮ ਸਵੇਰ ਦਾ ਕਹਿੰਦੇ ਉਰੇ ਖੜਾ ਜੀ ਇਹ।
ਇਸ ਦਰਮਿਆਨ ਹੀ ਇਹ ਵੀ ਵੇਖਣ ਵਿੱਚ ਆਇਆ ਕਿ ਗੁੱਸੇ ਵਿੱਚ ਆਏ ਕਿਸੇ ਵਿਅਕਤੀ ਨੇ ਟਰੱਕ ਨੂੰ ਅੱਗ ਲਗਾ ਦਿੱਤੀ ਤੇ ਮੌਕੇ ਤੇ ਪੁਲਿਸ ਕਰਮਚਾਰੀਆਂ ਤੇ ਲੋਕਾਂ ਨੇ ਸਰਹਿੰਦ ਨਹਿਰ ਦੇ ਵਿੱਚੋਂ ਪਾਣੀ ਦੀਆਂ ਬਾਲਟੀਆਂ ਭਰ-ਭਰ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਤੇ ਇਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਗੱਡੀ ਵੀ ਮੌਕੇ ਤੇ ਪਹੁੰਚੀ ਤੇ ਫਿਰ ਅੱਗ ਤੇ ਕਾਬੂ ਪਾਇਆ ਗਿਆ।
ਬਹੁਤ ਮੰਦਭਾਗੀ ਘਟਨਾ। ਮੈਂ ਸਮਰਾਲੇ ਸੀਗਾ ਜਦੋਂ ਪਤਾ ਲੱਗਿਆ ਵੀ ਇੱਥੇ ਇੱਕ accident ਹੋਇਆ ਟਰੱਕ ਦੇ ਨਾਲ। ਕੱਲ ਵੀ ਇੱਕ ਇਹੀ ਜਗ੍ਹਾ ਤੇ ਇਸੇ ਜਗ੍ਹਾ ਤੇ ਇਨਸੀਡੈਂਟ ਹੋਇਆ ਸੀ, ਤਕਰੀਬਨ ਸਮਾਂ ਵੀ ਸੇਮ ਹੀ ਸੀਗਾ। ਸੋ ਇਹ ਟਰੱਕ ਪਰਸੋਂ ਦਾ ਇੱਥੇ ਖੜਾ, ਜਿਹੜਾ ਲੋਡਡ ਟਰੱਕ ਖੜਾ ਸੀ ਤੇ ਜਿਹਦੇ ਪਿੱਛੇ ਕੱਲ ਵੀ ਇੱਕ ਮੋਟਰਸਾਈਕਲ ਵਾਲਾ ਸਾਡਾ ਵੀਰ ਬਲੋਲਪੁਰ ਤੋਂ ਉਹ ਵਿੱਚ ਲੱਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ। ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਇਹ ਉਵੇਂ ਹੀ ਖੜਾ ਆ, ਇਹਦੇ ਵਿੱਚ ਲੱਗ ਕੇ ਫਿਰ ਇੱਕ ਇਨਸਾਨ ਦੀ ਮੌਤ ਹੋ ਜਾਂਦੀ ਆ। ਤੇ ਪ੍ਰਸ਼ਾਸਨ ਨੂੰ ਇਹ ਪਤਾ ਪਰਸੋਂ ਦਾ, ਇਹ ਲੋਕਾਂ ਨੇ ਵੀ ਇਹਨਾਂ ਨੂੰ ਦੱਸਿਆ ਸੀ ਵੀ ਟਰੱਕ ਖੜਾ ਆ। ਕੱਲ੍ਹ ਦੇ accident ਤੋਂ ਬਾਅਦ ਵੀ ਇਹਨਾਂ ਨੂੰ ਪਤਾ ਸੀ। ਹਜੇ ਪਹਿਲੇ ਹੀ ਬਾਡੀ ਦਾ ਪੋਸਟਮਾਰਟਮ ਨਹੀਂ ਹੋਇਆ, ਅੱਜ ਦੂਸਰੀ ਬਾਡੀ ਉਸੇ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ accident ਹੋ ਕੇ ਪੂਰੀ ਹੋ ਗਈ। ਤੇ ਪਰਿਵਾਰਕ ਮੈਂਬਰਾਂ ਦੇ ਰੋਸਾ ਵੀ ਆ ਤੇ ਉਹਨਾਂ ਦੀ ਗੱਲ ਜਾਇਜ਼ ਵੀ ਆ, ਕਿਉਂਕਿ ਇਹਦੇ ਵਿੱਚ ਜੇ ਮੈਂ ਕਹਾਂ ਸਿੱਧੇ ਤੌਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ ਵੀ ਜਦੋਂ ਤੁਹਾਨੂੰ ਪਤਾ ਵੀ ਇੱਥੇ accident ਹੋਇਆ, ਤੁਸੀਂ ਬੈਰੀਕੇਟਿੰਗ ਕੋਈ ਨਹੀਂ ਕੀਤੀ। ਤੁਸੀਂ ਇਹ ਕਹਿ ਰਹੇ ਹੋ ਵੀ ਸਾਤੋਂ ਹਾਈਡਰਾ ਨਹੀਂ ਜੀ ਅਰੇਂਜ ਕਰ ਹੋਇਆ। ਤੁਸੀਂ ਉਹਨਾਂ ਦੇ ਜਿਨ੍ਹਾਂ ਦਾ ਬੰਦਾ ਪੂਰਾ ਹੋਇਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਿਗਰਾਨੀ ਤੇ ਰੱਖ ਜਾਂਦੇ ਹੋ ਵੀ ਕੋਈ ਟਰੱਕ ਭਜਾ ਕੇ ਨਾ ਲੈ ਜਾਵੇ, ਤੁਸੀਂ ਇੱਥੇ ਖੜੋ। ਇਹ ਇਹ ਅੱਜ ਦਾ ਪੰਜਾਬ ਆ।
ਦੱਸਿਆ ਜਾ ਰਿਹਾ ਹੈ ਕਿ ਘਟਨਾ ਸਥਾਨ ਤੇ ਪੁਲਿਸ ਅਧਿਕਾਰੀ ਵੀ ਪਹੁੰਚੇ, ਜਿਨ੍ਹਾਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਤੇ ਟਰੱਕ ਚਾਲਕ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ। ਲੇਕਿਨ ਸਵਾਲ ਇਹ ਬਣਦਾ ਹੈ ਕਿ ਆਖਰ ਹਾਦਸੇ ਤੋਂ ਬਾਅਦ ਟਰੱਕ ਨੂੰ ਸੜਕ ਤੋਂ ਹਟਾਇਆ ਕਿਉਂ ਨਹੀਂ ਗਿਆ ਤੇ ਦੂਜਾ ਹਾਦਸਾ ਵਾਪਰਨ ਦਾ ਇੰਤਜ਼ਾਰ ਕਿਉਂ ਕੀਤਾ ਗਿਆ? jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।